ਯੁੱਧ ਨਸ਼ਿਆਂ ਵਿਰੁੱਧ ਜਿੱਥੇ ਪੰਜਾਬ ਸਰਕਾਰ ਦੀ ਇਹ ਮੁਹਿੰਮ ਛੇੜੀ ਹੋਈ ਹੈ, ਉੱਥੇ ਹੀ ਭਗਵੰਤ ਮਾਨ ਦਾ ਬਿਆਨ ਆਉਂਦਾ ਹੈ ਤੇ ਕੁਝ ਲੋਕਾਂ ਨੂੰ ਹਿਲਾ ਕੇ ਰੱਖ ਦਿੰਦਾ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਭਗਵੰਤ ਮਾਨ ਕਹਿੰਦੇ ਕਿਸੇ ਨੂੰ ਨਹੀਂ ਬਖਸ਼ਾਂਗੇ, ਕਾਰਵਾਈ ਕਰਾਂਗੇ, ਬੁਲਡੋਜ਼ਰ ਉਹਨਾਂ ਦੇ ਘਰਾਂ ਤੇ ਚੱਲੂਗਾ ਜਿਨ੍ਹਾਂ ਨੇ ਕਾਰੋਬਾਰ ਛੇੜੇ ਹੈ ਜਾਂ ਚਿੱਟੇ ਦੇ ਚਿੱਟਾ ਵੇਚ ਕੇ ਜਿਹੜੀ ਆ ਕਮਾਈ ਕੀਤੀ ਹੈ। ਆਓ ਪਹਿਲਾਂ ਵੀਡੀਓ ਸੁਣਦੇ ਹਾਂ, ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਆਓ ਵੀਡੀਓ ਸੁਣਦੇ ਹਾਂ।
ਪੰਜਾਬੀ ਹਾਂ, ਜਿੱਧਰ ਨੂੰ ਪੈ ਗਏ ਪੈ ਗਏ। ਤੇ ਹੁਣ ਦੋ ਕੰਮਾਂ ਨੂੰ ਪਏ ਹੋਏ ਆ, ਇੱਕ ਤਾਂ ਨਸ਼ਿਆਂ ਵਿਰੁੱਧ ਤੇ ਇੱਕ ਸਿੱਖਿਆ ਕ੍ਰਾਂਤੀ ਵਾਸਤੇ, ਦੋ ਕੰਮਾਂ ਨੂੰ ਪਏ ਹੋਏ ਆ। ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਔਰ ਇਹ ਵੀ ਨਹੀਂ ਹੈਗਾ ਕਿ ਤੁਸੀਂ ਇਹ ਕਹੋ ਕਿ ਯਾਰ ਪੰਦਰਾਂ ਕੁ ਦਿਨ ਹੀ ਚੱਲੂ ਕੰਮ, ਕਰਦੇ ਹੀ ਹੁੰਦੇ ਐ ਜੇ, ਨਾ ਨਾ ਨਾ। ਔਰ ਇਹ ਵੀ ਨਹੀਂ ਹੈਗਾ ਕੋਈ ਕੋਈ ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮਾਫ ਹੀ ਕਰ ਦਿਓ, ਚੱਲ ਆਪਣਾ ਸਟਾਫ ਮੈਂਬਰ, ਨਾ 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 ਨਾ, ਬੁਲਡੋਜ਼ਰ ਉੱਥੇ ਵੀ ਚੱਲੂਗਾ। ਮਿਹਰਬਾਨੀ ਜਨਾਬ। ਸੋ ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਇੱਥੇ ਤਾਂ ਹੁਣ ਸਾਰਿਆਂ ਨੂੰ ਕਾਨੂੰਨ ਮੁਤਾਬਕ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ ਹੈ, ਸਜ਼ਾ ਤਾਂ ਮਿਲੂਗੀ ਜੀ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਤੇ ਉਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ। ਚਲੋ ਨਿਕਲੋ ਬਾਹਰ ਘਰੋਂ, ਬੁਲਡੋਜ਼ਰ ਆ ਰਿਹਾ ਜਲਦੀ।
ਲਓ ਜੀ, ਦੇਖੋ ਪੂਰੀ ਤਿਆਰੀ ਕਰ ਰੱਖੀ ਹੈ ਕੰਮ ਦੀ।
ਐਨਡੀਪੀਐਸ ਦੇ ਪਰਚੇ ਹੈਗੇ ਨੇ, ਕੋਰਟਾਂ 'ਚ ਅਸੀਂ ਆਪ ਹੀ ਦੇਖਾਂਗੇ, ਪਰ ਲੋਕ ਵੀ ਸਾਥ ਦੇ ਰਹੇ ਨੇ। ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀ ਨੇ, ਅਸੀਂ ਤੁਹਾਡੇ ਨਾਲ ਹਾਂ ਜੀ। ਲੋਕਾਂ ਤੋਂ ਬਿਨਾਂ ਲਹਿਰ ਨਹੀਂ ਬਣਨੀ। ਇਹ ਇਹ ਕੰਮ ਇਕੱਲੀ ਪੁਲਿਸ ਦਾ ਨਹੀਂ ਹੈਗਾ, ਇਹ ਲਹਿਰ ਬਣਾਉਣੀ ਪਊਗੀ। ਹੁਣ ਇਸ ਵਕਤ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਪੰਜਾਬ 'ਚ ਕੋਈ ਐਕਸ਼ਨ ਹੋ ਰਿਹਾ ਯਾਰ, ਕਿ ਪੰਜਾਬ 'ਚ ਕੋਈ ਕੰਮ ਚੱਲ ਰਿਹਾ ਹੈ। ਔਰ ਇਹ ਵੀ ਨਹੀਂ ਹੈਗਾ, ਕਈਆਂ ਦੇ ਮਨ 'ਚ ਹੋਊਗਾ ਬਾਈ ਤਿੰਨ ਸਾਲ ਬਾਅਦ ਕਿਉਂ ਸ਼ੁਰੂ ਕੀਤਾ, ਪਹਿਲਾਂ ਕਿਉਂ ਨਹੀਂ ਕੀਤਾ? ਪਲੈਨਿੰਗ ਤਾਂ ਬਹੁਤ ਦੇਰ ਪਹਿਲਾਂ ਦੀ ਚੱਲਦੀ ਸੀ ਕਿ ਕਿਵੇਂ ਕਰਨਾ ਹੈ, ਉਦੋਂ ਬਾਅਦ ਕੀ ਹੋਊਗਾ। ਮੇਨ ਸਪਲਾਈ ਤਾਂ, ਸਪਲਾਈ ਲਾਈਨ ਤੋੜਨੀ ਤਾਂ ਕੋਈ ਖਾਸ ਔਖੀ ਨਹੀਂ, ਸਪਲਾਈ ਲਾਈਨ ਤਾਂ ਜਦੋਂ ਮਰਜ਼ੀ ਬੰਦ ਕਰ ਦਿਓ। ਸਪਲਾਈ ਲਾਈਨ ਟੁੱਟ ਗਈ ਤਾਂ ਜਿਹੜੇ ਵਿਚਾਰੇ ਨੌਜਵਾਨ ਇਹ ਸੰਗਤ 'ਚ ਪੈ ਗਏ, ਬੁਰੀ ਸੰਗਤ 'ਚ, ਨਸ਼ੇ ਦੇ ਐਡਿਕਟਡ ਹੋ ਗਏ, ਮਰੀਜ਼ ਬਣ ਗਏ, ਫਿਰ ਉਹਨਾਂ ਨੂੰ ਜਦੋਂ ਨਸ਼ਾ ਨਾ ਮਿਲੇ, ਉਹ ਤੜਫਣਗੇ, ਫਿਰ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ? ਪਹਿਲਾਂ ਓਟ ਸੈਂਟਰ ਅਪਡੇਟ ਕੀਤੇ, ਉੱਥੇ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੀਆਂ ਦਵਾਈਆਂ ਰੱਖੀਆਂ ਕਿ ਜੇ ਆਉਣਗੇ ਤਾਂ ਉਹਨਾਂ ਨੂੰ ਦਵਾਈਆਂ ਤੇ ਲਿਆ ਕੇ ਘੱਟੋ ਘੱਟ ਉਹਨਾਂ ਨੂੰ ਜਾਨ ਨੂੰ ਨਹੀਂ ਖਤਰਾ ਹੋਣਾ ਚਾਹੀਦਾ। ਰੀਹੈਬ ਸੈਂਟਰ ਬਣਾਏ। ਫਿਰ ਇਹ ਚੈੱਕ ਕੀਤਾ ਕਿ ਕਿਹੜੇ ਕਿਹੜੇ ਏਰੀਏ ਚੋਂ ਨਸ਼ਾ ਜਾਂਦਾ ਹੈ, ਮਤਲਬ ਸਪਲਾਇਰ ਕਿੱਥੇ ਨੇ। ਜਿਹੜੇ ਨਸ਼ੇ ਨਸ਼ਾ ਲੈਂਦੇ ਨੇ, ਅਸੀਂ ਉਹਨਾਂ ਨੂੰ ਸਮਗਲਰ ਨਹੀਂ ਕਹਿੰਦੇ, ਉਹ ਤਾਂ ਮਰੀਜ਼ ਨੇ, ਉਹਨਾਂ ਦਾ ਇਲਾਜ ਕਰਾਵਾਂਗੇ। ਬਾਅਦ ਚ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਰਾਹੀਂ ਜਾਂ ਜੋ ਜੋ ਵੀ ਉਹਨਾਂ ਦਾ ਇੱਛਾ ਹੋਊਗੀ, ਉਹਨਾਂ ਨੂੰ ਮੁੱਖ ਧਾਰਾ 'ਚ ਵਾਪਸ ਲੈ ਕੇ ਆਵਾਂਗੇ, ਕੰਮ ਤੇ ਲਾਵਾਂਗੇ, ਹੱਥਾਂ 'ਚੋਂ ਟੀਕੇ ਖੋਹ ਕੇ ਟਿਫਨ ਦੇਵਾਂਗੇ ਤਾਂ ਕਿ ਦੁਬਾਰਾ ਨਾ ਸੋਚਣ ਇੱਧਰ ਬਾਰੇ, ਕਿ ਕੁਝ ਬਿਜ਼ੀ ਹੋ ਜਾਣਗੇ। ਫਿਰ ਉਹ ਖੇਡਾਂ ਦੇ ਮੈਦਾਨ ਬਣ ਰਹੇ ਨੇ ਤਾਂ ਕਿ ਖੇਡਾਂ ਵੱਲ ਜਾਣ। ਖੇਡਾਂ ਵਤਨ ਪੰਜਾਬ ਦੀਆਂ ਚੱਲ ਰਹੀਆਂ ਨੇ।
ਤਾਂ ਦੋਸਤੋ, ਤੁਸੀਂ ਵੀ ਸੁਣੀਆਂ ਨੇ ਇਹ ਗੱਲਾਂ, ਭਗਵੰਤ ਮਾਨ ਨੇ ਜੋ ਗੱਲਾਂ ਕਹੀਆਂ ਨੇ ਕਿਤੇ ਨਾ ਕਿਤੇ ਅਸਰਦਾਰ ਨੇ ਕਿ ਪੰਜਾਬ ਦੇ ਵਿੱਚ ਹੁਣ ਐਕਸ਼ਨ ਹੋ ਰਿਹਾ ਤੇ ਬੁਲਡੋਜ਼ਰ ਹਰ ਇੱਕ ਦੇ ਘਰ ਤੇ ਚੱਲੇਗਾ ਜਿਨ੍ਹਾਂ ਨੇ ਚਿੱਟੇ ਦੇ ਨਾਲ ਕਾਰੋਬਾਰ ਚਲਾਏ ਹੋਏ ਨੇ ਜਾਂ ਆਪਣੀਆਂ ਘਰ ਕੋਠੀਆਂ ਮਹਿਲ ਬਣਾਏ ਹੋਏ ਨੇ। ਚਾਹੇ ਉਹ ਕੋਈ ਅਫਸਰ ਹੋਵੇ, ਚਾਹੇ ਕੋਈ ਮੁਲਾਜ਼ਮ ਹੋਵੇ, ਸਭ ਦੇ ਉੱਪਰ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਨੌਜਵਾਨ ਇਸ ਬੁਰੀ ਸੰਗਤ ਦੇ ਵਿੱਚ ਪਏ ਹੋਏ ਨੇ ਉਹਨਾਂ ਨੂੰ ਬਚਾਉਣ ਦੇ ਲਈ ਵੀ ਉਪਰਾਲੇ ਕੀਤੇ ਜਾਣਗੇ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ, ਵੀਡੀਓ ਨੂੰ ਦੱਬ ਕੇ ਕਰਿਓ ਸ਼ੇਅਰ। ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।